ਸਤਿ ਸ੍ਰੀ ਅਕਾਲ ਜੀ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਤੇ ਦੀਵਾਲੀ ਲੰਘ ਚੁੱਕੀ ਹੈ ਜੀ। ਦੀਵਾਲੀ ਲੰਘਣ ਤੋਂ ਬਾਅਦ ਆਪਣੀ ਵਾਰੀ ਆ ਜਾਂਦੀ ਹੈ ਦੀਵਿਆਂ ਨੂੰ ਸਾਂਭਣ ਦੀ, ਕਿਉਂਕਿ ਇਹਨੂੰ ਬਣਾਉਣ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ ਤੇ ਨਾਲ ਹੀ ਇਹ ਮਹਿੰਗੇ ਵੀ ਆਉਂਦੇ ਆ ਜੀ। ਤੇ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਸਾਲ ਭਰ ਲਈ ਸਟੋਰ ਕਰਕੇ ਰੱਖ ਸਕਦੇ ਹਾਂ ਦੀਵਿਆਂ ਨੂੰ ਸਾਫ਼ ਕਰਕੇ, ਤੇ ਇਹਦੀ ਆਪਾਂ ਹੋਰ ਕਿਸ ਤਰ੍ਹਾਂ ਵਰਤੋਂ ਕਰ ਸਕਦੇ ਹਾਂ, ਉਹ ਆਪਾਂ ਤੁਹਾਨੂੰ ਵੀਡੀਓ 'ਚ ਦੱਸਣ ਲੱਗੇ ਹਾਂ ਜੀ। ਬੇਨਤੀ ਇਹੀ ਹੈ ਜੀ ਕਿ ਜਦੋਂ ਦੀਵਾਲੀ ਲੰਘ ਜਾਵੇ ਤਾਂ ਦੀਵਿਆਂ ਨੂੰ ਇਕੱਠੇ ਕਰ ਲਓ। ਇਕੱਠੇ ਕਰਕੇ ਇਹਨਾਂ ਨੂੰ ਇੱਦਾਂ ਕੂੜੇ ਵਗੈਰਾ 'ਚ ਨਾ ਸੁੱਟਿਆ ਕਰੋ ਜੀ, ਕਿਉਂਕਿ ਆਪਾਂ ਬਹੁਤ ਹੀ ਚਾਅ ਦੇ ਨਾਲ ਆ ਜਿਹੜੇ ਸ਼ਰਧਾ ਭਾਵਨਾ ਦੇ ਨਾਲ ਆ ਜਿਹੜਾ ਦੀਵਾਲੀ ਦੇ ਤਿਉਹਾਰ ਦੇ ਉੱਤੇ ਆਪਾਂ ਦੀਵੇ ਬਾਲਦੇ ਹਾਂ ਜੀ, ਆਪਾਂ ਪੂਜਾ ਪਾਠ ਵਗੈਰਾ ਕਰਦੇ ਹਾਂ। ਤੇ ਦੀਵੇ ਆਪਣੀ ਜ਼ਿੰਦਗੀ ਦੇ ਵਿੱਚ ਹਨੇਰੇ ਤੋਂ ਜਿਹੜੀ ਰੌਸ਼ਨੀ ਕਰਦੇ ਆ, ਇਸ ਕਰਕੇ ਇਹਨਾਂ ਨੂੰ ਸਾਂਭਣਾ ਬਹੁਤ ਹੀ ਜ਼ਰੂਰੀ ਹੈ ਜੀ। ਤੇ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਸਟੋਰ ਕਰਕੇ ਰੱਖਣਾ ਤੇ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਜੀ। ਇੱਥੇ ਆਪਾਂ ਜੀ ਪਾਣੀ ਲੈ ਲਿਆ ਏ, ਗਰਮ ਕਰ ਲਿਆ ਮੈਂ ਪਾਣੀ, ਤੇ ਇਹਦੇ ਵਿੱਚ ਆਪਾਂ ਦੋ ਚੀਜ਼ਾਂ ਪਾਵਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਦੀਵੇ ਪਾਵਾਂਗੇ। ਲਓ ਜੀ, ਇਹਦੇ ਵਿੱਚ ਆਪਾਂ ਪਾਉਣੇ ਆ ਜੀ ਸਰਫ। ਇਹ ਦੀਵੇ ਆ ਜਿਹੜੇ ਦੁਬਾਰਾ ਤੁਸੀਂ ਵਰਤ ਸਕਦੇ ਹੋ, ਇਸ ਨਾਲ ਦੀਵੇ ਆ ਜਿਹੜੇ ਸੁੱਚੇ ਹੋ ਜਾਣਗੇ ਆਪਣੇ। ਇਸ ਤਰ੍ਹਾਂ ਆਪਾਂ ਜਦੋਂ ਸਾਫ਼ ਕਰਕੇ ਰੱਖਾਂਗੇ। ਤੇ ਇਹ ਆਪਾਂ ਪਾਉਣੇ ਆ ਜੀ ਥੋੜ੍ਹਾ ਜਿਹਾ ਮਿੱਠਾ ਸੋਡਾ, ਅੱਧਾ ਕੁ ਚਮਚਾ ਜਿਹੜਾ। ਤੇ ਇਹਦੇ ਨਾਲ ਕੀ ਹੁੰਦਾ ਜੀ, ਦੀਵਿਆਂ ਦੇ ਉੱਤੇ ਜਿੰਨੀ ਵੀ ਧੰਧਿਆਈ ਲੱਗੀ ਹੁੰਦੀ ਆ, ਤੇਲ ਵਗੈਰਾ ਲੱਗਿਆ ਹੁੰਦਾ, ਉਹ ਸਾਰਾ ਲਹਿ ਜਾਂਦਾ ਏ। ਤੇ ਆਪਾਂ ਜਿੱਦਾਂ ਹੁਣ ਮੂਹਰੇ ਆਪਣੇ ਗੁਰਪੁਰਬ ਆ ਰਹੇ ਆ, ਤਾਂ ਆਪਾਂ ਨੂੰ ਦੁਬਾਰਾ ਦੀਵੇ ਲੈਣ ਦੀ ਲੋੜ ਨਹੀਂ ਪੈਣੀ ਹੈਗੀ। ਤੇ ਆਪਾਂ ਇਸ ਤਰ੍ਹਾਂ ਦੀਵੇ ਆ ਜਿਹੜੇ ਦੀਵਾਲੀ ਦੇ, ਇਹਨਾਂ ਨੂੰ ਦੁਬਾਰਾ ਵਰਤ ਸਕਦੇ ਹਾਂ ਸਾਫ਼ ਕਰਕੇ ਚੰਗੀ ਤਰ੍ਹਾਂ ਦੇ ਨਾਲ। ਲਓ ਜੀ, ਪਾਣੀ ਆਪਣਾ ਗਰਮ ਹੋ ਗਿਆ ਸੀ ਤੇ ਆਪਾਂ ਹੁਣ ਦੀਵਿਆਂ ਨੂੰ ਚੰਗੀ ਤਰ੍ਹਾਂ ਨਾਲ ਇਸ ਗਰਮ ਪਾਣੀ ਦੇ ਵਿੱਚ ਇੱਕ ਦੋ ਕੁ ਉਬਾਲੀਆਂ ਦਵਾਵਾਂਗੇ, ਤਾਂ ਜੋ ਜਿਹੜੇ ਇਹਨਾਂ ਦੇ ਵਿੱਚ ਤੇਲ ਆ ਉਹ ਆਪਣਾ ਨਿਕਲ ਜਾਵੇ। ਤੇ ਜਿਹੜੇ ਦੀਵਿਆਂ ਵਿੱਚ ਤੇਲ ਬਚ ਗਿਆ ਹੈ, ਬੱਤੀਆਂ ਬਚ ਜਾਂਦੀਆਂ ਨੇ। ਤੇ ਹਾਂਜੀ, ਇਹ ਸਾਰੇ ਦੀਵੇ ਆਪਾਂ ਵਿੱਚ ਪਾ ਦਿੱਤੇ ਨੇ। ਤੇ ਜਿਹੜੇ ਦੀਵਿਆਂ ਦੇ ਵਿੱਚ ਇੱਦਾਂ ਬੱਤੀ ਵਗੈਰਾ ਤੇ ਤੇਲ ਬਚ ਜਾਂਦਾ, ਤਾਂ ਤੁਸੀਂ ਕੀ ਕਰਨਾ, ਇਹਦੇ ਵਿੱਚ ਇੱਕ ਕਪੂਰ ਦੀ ਟਿੱਕੀ ਪਾ ਲਓ ਤੇ ਪਾ ਕੇ ਇਹਨੂੰ ਜਲਾ ਲਓ। ਤੇ ਇਹਦੇ ਨਾਲ ਕੀ ਹੁੰਦਾ, ਮੱਛਰ ਮੱਖੀਆਂ ਵਗੈਰਾ ਨਹੀਂ ਆਉਂਦੀਆਂ ਹੈਗੀਆਂ। ਇਹ ਤੁਸੀਂ ਇਸ ਤਰ੍ਹਾਂ ਵਰਤ ਸਕਦੇ ਹੋ ਇਸ ਦੀਵੇ ਨੂੰ। ਤੇ ਇਹ ਵਾਲੇ ਦੀਵੇ ਆਪਾਂ ਪਾਣੀ 'ਚ ਪਾ ਦਿੱਤੇ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਦੋ ਉਬਾਲੀ ਦਵਾ ਲਵਾਂਗੇ ਜੀ, ਤਾਂ ਜੋ ਇਹਦੇ ਵਿੱਚ ਜਿੰਨੀ ਵੀ ਧੰਧਿਆਈ ਲੱਗੀ ਹੋਈ ਆ ਤੇਲ ਦੀ, ਸਾਰੀ ਉਤਰ ਜੂਗੀ ਜੀ। ਤੇ ਇਹਨੂੰ ਕਿਸ ਤਰ੍ਹਾਂ ਆਪਾਂ ਸਟੋਰ ਕਰਨਾ, ਕਿਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ ਵੀ ਆਪਣੇ ਅਗਲੇ ਸਾਲ ਤੱਕ ਆਪਾਂ ਇਹਨਾਂ ਨੂੰ ਵਰਤ ਸਕੀਏ। ਤੁਸੀਂ ਵੀ ਸੁੱਟਣ ਦੀ ਬਜਾਏ ਇਹਨਾਂ ਨੂੰ ਇਸ ਤਰ੍ਹਾਂ ਸਟੋਰ ਕਰਕੇ ਰੱਖ ਸਕਦੇ ਹੋ। ਇਸ ਤਰ੍ਹਾਂ ਸਾਫ਼ ਕਰਨ ਦੇ ਨਾਲ ਇਹ ਸੁੱਚੇ ਹੀ ਹੋ ਜਾਂਦੇ ਆ ਜੀ। ਕੋਈ ਵੀ ਆਪਣੇ ਤਿਉਹਾਰ ਆਉਂਦਾ ਵਾ ਜਾਂ ਆਪਾਂ ਨੂੰ ਕੋਈ ਵੀ ਕਿਤੇ ਮੱਥਾ ਵਗੈਰਾ ਟੇਕਣਾ, ਜਿੱਦਾਂ ਦਸਵੀਂ ਵਗੈਰਾ ਦਾ ਮੱਥਾ ਟੇਕਦੇ ਆ ਜਾਂ ਕੋਈ ਵੀ ਪੂਜਾ ਪਾਠ ਵਗੈਰਾ ਕਰਦੇ ਨੇ, ਤੇ ਉਹ ਇਸ ਤਰ੍ਹਾਂ ਫਿਰ ਦੀਵਿਆਂ ਨੂੰ ਚੱਕ ਕੇ ਵਰਤ ਸਕਦੇ ਨੇ ਜਦੋਂ ਆਪਣੇ ਸਾਫ਼ ਹੋਣਗੇ ਦੀਵੇ।
ਲਓ ਜੀ, ਇਹਨੂੰ ਆਪਾਂ ਇੱਕ ਦੋ ਉਬਾਲੀ, ਲਓ ਜੀ, ਇੱਕ ਦੋ ਉਬਾਲੀਆਂ ਆ ਗਈਆਂ ਨੇ ਪਾਣੀ ਨੂੰ ਤੇ ਆਪਾਂ ਗੈਸ ਦਾ ਫਲੇਮ ਹੁਣ ਬੰਦ ਕਰਤਾ। ਥੋੜ੍ਹਾ ਕੁ ਟਾਈਮ ਆਪਾਂ ਇਹਨਾਂ ਨੂੰ ਦੀਵਿਆਂ ਨੂੰ ਵਿੱਚ ਹੀ ਰੱਖਾਂਗੇ ਪਾਣੀ ਦੇ, ਤੇ ਥੋੜ੍ਹਾ ਜਿਹਾ ਪਾਣੀ ਆਪਣਾ ਠੰਡਾ ਹੋ ਜਾਊਗਾ ਜਦੋਂ, ਫਿਰ ਆਪਾਂ ਦੀਵਿਆਂ ਨੂੰ ਬਾਹਰ ਕੱਢਾਂਗੇ। ਲਓ ਜੀ, ਦੀਵਿਆਂ ਨੂੰ ਆਪਣੇ ਨਾ ਪਾਣੀ 'ਚ ਪਿਆਂ ਨੂੰ ਅੱਧਾ ਕੁ ਘੰਟਾ ਹੋ ਗਿਆ। ਹਲਕਾ ਜਿਹਾ ਪਾਣੀ ਆਪਣਾ ਕੋਸਾ ਜਿਹਾ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਜਿੰਨੀ ਵੀ ਤੇਲ ਇਹਦੇ ਵਿੱਚ ਥੰਧਿਆਈ ਸੀ, ਸਾਰੀ ਲਹਿ ਗਈ ਆ। ਲਓ ਜੀ, ਹੁਣ ਆਪਾਂ ਇਹਨਾਂ ਨੂੰ, ਦੀਵਿਆਂ ਨੂੰ ਪਾਣੀ ਦੇ ਵਿੱਚੋਂ ਕੱਢ ਕੇ ਦੋ ਤਿੰਨ ਪਾਣੀ ਥਾਈਂ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ, ਸਾਫ਼ ਕਰ ਲੈਂਦੇ ਆ ਚੰਗੀ ਤਰ੍ਹਾਂ ਦੇ ਨਾਲ। ਫਿਰ ਮਿਲਦੇ ਹਾਂ ਜੀ ਤੁਹਾਨੂੰ। ਵੀਡੀਓ ਨੂੰ ਜੀ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਐਂਡ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਆਪਾਂ ਪਾਣੀ ਇਹਦਾ ਕੱਢ ਦਈਏ। ਲਓ ਜੀ, ਸਾਰੇ ਦੀਵੇ ਆਪਾਂ ਇੱਕ ਦੋ ਪਾਣੀ ਕੱਢ ਲਏ ਸੀ ਤੇ ਇਦਾਂ ਜਿਹੜੇ ਸਾਫ਼ ਦੀਵੇ ਸੀ ਉਹ ਆਪਾਂ ਇੱਕ ਪਾਸੇ ਕੱਢ ਲੈਣੇ। ਜਿਹੜੇ ਜ਼ਿਆਦਾ ਜਿੱਦਾਂ ਇਦਾਂ ਸੇਕ ਜ਼ਿਆਦਾ ਲੱਗ ਜਾਂਦਾ ਬੱਤੀ ਦਾ, ਮੱਚ ਜੇ ਜਾਂਦੇ ਆ, ਉਹ ਆਪਾਂ ਇੱਕ ਪਾਸੇ ਕੱਢ ਲੈਣੇ। ਇਹ ਜਿਹੜੇ ਦੀਵੇ ਆ, ਇਹਨਾਂ ਨੂੰ ਆਪਾਂ ਥਾਲ ਦੇ ਵਿੱਚ ਕੱਢ ਲਵਾਂਗੇ ਤੇ ਚੰਗੀ ਤਰ੍ਹਾਂ ਧੁੱਪ ਦੇ ਵਿੱਚ ਆਪਾਂ ਰੱਖਾਂਗੇ ਇਹਨਾਂ ਨੂੰ, ਤਾਂ ਜੋ ਚੰਗੀ ਤਰ੍ਹਾਂ ਇਹ ਸੁੱਕ ਜਾਣ, ਫਿਰ ਆਪਾਂ ਇਹਨਾਂ ਨੂੰ ਸਟੋਰ ਕਰਾਂਗੇ। ਤੇ ਜਿਹੜੇ ਆਪਾਂ ਆਹ ਵਾਲੇ ਦੀਵੇ ਕੱਢੇ ਆ ਜੀ, ਇਹ ਆਪਾਂ ਕਿੱਥੇ ਵਰਤ ਸਕਦੇ ਹਾਂ ਤੇ ਕਿਵੇਂ, ਇਹ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਵੀਡੀਓ ਦੇ ਵਿੱਚ। ਪਹਿਲਾਂ ਆਪਾਂ ਆਹ ਦੀਵੇ ਕੱਢ ਕੇ ਧੁੱਪੇ ਰੱਖ ਲਈਏ ਤੇ ਇਹਨਾਂ ਨੂੰ ਸਟੋਰ ਕਿਹਦੇ ਵਿੱਚ ਰੱਖਣਾ ਆ ਕਰਕੇ, ਉਹ ਵੀ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਜੀ ਵੀਡੀਓ ਦੇ ਵਿੱਚ। ਲਓ ਜੀ, ਇਹਨਾਂ ਨੂੰ ਆਪਾਂ ਧੁੱਪੇ ਰੱਖ ਦਿੰਨੇ ਆ। ਜੇ ਵਿੱਚੋਂ ਕੋਈ ਵੀ ਦੀਵਾ ਟੁੱਟਿਆ ਹੋਇਆ, ਉਹ ਤੁਸੀਂ ਨਾ ਰੱਖਿਓ, ਸਾਫ਼ ਤੇ ਦੀਵੇ ਰੱਖ ਲਿਓ ਤੇ ਟੁੱਟੇ ਹੋਏ ਦੀਵੇ ਆਪਾਂ ਹੋਰ ਕਿਸੇ ਕੰਮ ਲਈ ਵਰਤ ਸਕਦੇ ਹਾਂ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਇਹਨਾਂ ਦੀਵਿਆਂ ਦੀ ਵਰਤੋਂ ਕਿਸ ਕੰਮ ਲਈ ਵਰਤ ਸਕਦੇ ਹਾਂ ਆਪਾਂ। ਜਿੱਦਾਂ ਆਪਣੇ ਲੋਹੇ ਦੀਆਂ ਕੜਾਹੀਆਂ ਹੁੰਦੀਆਂ ਨੇ ਵੱਡੀਆਂ, ਜਿਨ੍ਹਾਂ ਨੂੰ ਜੰਗਾਲ ਵਗੈਰਾ ਲੱਗ ਜਾਂਦਾ ਏ, ਤਾਂ ਤੁਸੀਂ ਇਹ ਦੀਵਾ ਲਓ, ਟੁੱਟਿਆ ਹੋਇਆ ਜਿਹੜਾ ਆਪਾਂ ਵੇਸਟ ਆ, ਉਹਨੂੰ ਵਿੱਚ ਇੱਦਾਂ ਫੇਰ ਦਿਓ, ਘਸਾ ਲਓ ਚੰਗੀ ਤਰ੍ਹਾਂ ਦੇ ਨਾਲ, ਜਿੰਨੀ ਵੀ ਉਹਦੇ ਵਿੱਚ ਜਰ ਵਗੈਰਾ ਜੰਗ ਲੱਗੀ ਹੋਊਗੀ, ਉਹ ਸਾਰੀ ਲਹਿ ਜਾਊਗੀ ਇਹ ਦੀਵੇ ਦੇ ਨਾਲ, ਕਿਉਂਕਿ ਇਹ ਮਿੱਟੀ ਹੁੰਦੀ ਹੈ ਜੀ। ਤੁਸੀਂ ਇਹਨੂੰ ਦੀਵੇ ਨੂੰ ਭੰਨ ਕੇ ਚੰਗੀ ਤਰ੍ਹਾਂ ਮਿੱਟੀ ਬਣਾ ਲਓ, ਇਹਦੇ ਨਾਲ ਭਾਂਡੇ ਵੀ ਮਾਂਜ ਲਓਗੇ ਜੇ ਤੁਸੀਂ, ਤਾਂ ਬਹੁਤ ਹੀ ਵਧੀਆ ਜਿਹੜੇ ਭਾਂਡੇ ਆ ਉਹ ਸਾਫ਼ ਹੋ ਜਾਣਗੇ ਇਹਦੇ ਨਾਲ। ਜਿਹੜੇ ਜਲੇ ਹੋਏ ਭਾਂਡੇ ਹੁੰਦੇ ਆ ਆਪਣੇ, ਸਟੀਲ ਵੂਲ ਤਾਂ ਆਪਾਂ ਵਰਤਦੇ ਹੀ ਵਰਤਦੇ ਆ, ਪਰ ਦੀਵਾਲੀ ਦੇ ਵਿੱਚ ਜਦੋਂ ਦੀਵੇ ਇੱਦਾਂ ਖਰਾਬ ਹੋ ਜਾਣ, ਟੁੱਟ ਜਾਣ, ਫਿਰ ਤੁਸੀਂ ਇਸ ਕੰਮ ਲਈ ਯੂਜ਼ ਕਰ ਸਕਦੇ ਹੋ ਉਹਨਾਂ ਨੂੰ ਸੁੱਟਣ ਦੀ ਬਜਾਏ। ਲਓ ਜੀ, ਇਹ ਆਪਾਂ ਧੁੱਪੇ ਰੱਖ ਦਿੱਤੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਲੱਗ ਜੂਗੀ, ਸੁੱਕ ਜਾਣਗੇ ਸ਼ਾਮ ਤੱਕ ਜਾਂ 2-3 ਘੰਟਿਆਂ 'ਚ ਸੁੱਕ ਜਾਣਗੇ। ਫਿਰ ਆਪਾਂ ਇਹਨਾਂ ਨੂੰ ਸਟੋਰ ਕਰਦੇ ਹਾਂ ਕਿਸੇ ਚੀਜ਼ ਦੇ ਵਿੱਚ। ਹਾਂਜੀ, ਜਿਹੜੇ ਆਪਾਂ ਦੀਵੇ ਕੱਢੇ ਸੀ ਨਾ, ਮੱਚੇ ਹੋਏ ਸੀ ਜ਼ਿਆਦਾ, ਉਹ ਵਾਲੇ ਦੀਵੇ ਆਪਾਂ ਕੀ ਕਰਨਾ, ਇੱਥੇ ਮੈਂ ਇੱਕ ਅਖਬਾਰ ਲੈ ਲਿਆ, ਇਹਨਾਂ ਨੂੰ ਆਪਾਂ ਲਵਾਂਗੇ ਭੰਨ। ਹੁਣ ਇਹ ਗਿੱਲੇ ਨੇ, ਗਿੱਲੇ ਕਰਕੇ ਨਾ ਈਜ਼ੀਲੀ ਜਿਹੜੇ ਭੰਨ ਹੋ ਜਾਣਗੇ।
ਲਓ ਜੀ, ਇੱਕ ਅੱਧਾ ਨੀਚੇ ਤਿਲਕ ਗਿਆ। ਲਓ ਜੀ, ਇਹ ਆਪਾਂ ਦੀਵੇ ਆ ਜਿਹੜੇ ਕੁੱਟ ਲਏ ਆ, ਜ਼ਿਆਦਾ ਆਪਾਂ ਬਰੀਕ ਨਹੀਂ ਕਰਨੇ ਹੈਗੇ। ਜੇ ਤੁਸੀਂ ਬਰਤਨ ਵਗੈਰਾ ਮਾਂਜਣੇ ਆ ਇਹਦੇ ਨਾਲ ਤਾਂ ਤੁਸੀਂ ਜ਼ਿਆਦਾ ਬਰੀਕ ਕਰ ਲਓ। ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ ਕੌਲੀ 'ਚ। ਲਓ ਜੀ, ਜਿਹੜੇ ਆਪਾਂ ਦੀਵੇ ਨਾ ਕੁੱਟੇ ਸੀ ਤੇ ਉਹ ਆਪਾਂ ਕੀ ਕਰਨਾ, ਜਿੱਦਾਂ ਹੁਣ ਆਪਣੇ ਮਨੀ ਪਲਾਂਟ ਦਾ ਬੂਟਾ ਹੈ, ਇਹਦੇ ਵਿੱਚ ਜਦੋਂ ਆਪਾਂ ਪਾਣੀ ਜ਼ਿਆਦਾ ਪਾ ਦਿੰਦੇ ਹਾਂ ਤਾਂ ਇਹਦੀਆਂ ਜੜ੍ਹਾਂ ਨੇ ਜਿਹੜੀਆਂ, ਕੋਈ ਵੀ ਬੂਟਾ ਹੋਇਆ, ਆਪਾਂ ਜ਼ਿਆਦਾ ਪਾਣੀ ਪਾ ਦਿੰਦੇ ਹਾਂ ਗਮਲਿਆਂ ਦੇ ਵਿੱਚ, ਤਾਂ ਉਹ ਜਿਹੜੇ ਪਾਣੀ ਪਾਉਣ ਨਾਲ ਜੜ੍ਹਾਂ ਨੇ ਜਿਹੜੀਆਂ ਉਹਦੀਆਂ ਗਲ ਜਾਂਦੀਆਂ ਨੇ। ਇਸ ਕਰਕੇ ਆਪਾਂ ਜਿਹੜੇ ਟੁੱਟੇ ਹੋਏ ਦੀਵੇ ਆਪਾਂ ਭੰਨੇ ਨੇ ਨਾ, ਉਹ ਆਪਾਂ ਕੀ ਕਰਨੇ ਆ, ਇਹ ਬੂਟਿਆਂ ਦੇ ਵਿੱਚ ਆ ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਰੱਖ ਦੇਣੇ ਨੇ। ਇਹਦੇ ਨਾਲ ਕੀ ਹੋਵੇਗਾ, ਜਿਹੜਾ ਜਿੰਨਾ ਵੀ ਪਾਣੀ ਆਪਾਂ ਜੇ ਜ਼ਿਆਦਾ ਪਾ ਦੇਵਾਂਗੇ ਤਾਂ ਸੋਖਤ ਹੋ ਜਾਏਗਾ ਇਹਦੇ ਨਾਲ ਬੂਟਿਆਂ ਦੇ ਵਿੱਚ। ਤੇ ਜਿੱਦਾਂ ਆਪਾਂ ਜ਼ਿਆਦਾ ਲੰਮੇ ਸਮੇਂ ਲਈ ਕਿਤੇ ਜਾਣਾ ਵਾ, 2-4 ਦਿਨਾਂ ਲਈ, ਆਪਣੇ ਬੂਟੇ ਆ ਜਿਹੜੇ ਸੁੱਕ ਜਾਂਦੇ ਨੇ, ਤਾਂ ਆਪਾਂ ਨੂੰ ਪਾਣੀ ਪਾਉਣ ਦੀ ਲੋੜ ਨਹੀਂ ਪੈਣੀ ਇਹਦੇ ਵਿੱਚ। ਇਹ ਜਿਹੜਾ ਪਾਣੀ ਓਬਜ਼ਰਵ ਕਰਨਗੇ, ਇਹਦੇ ਨਾਲ ਜਿਹੜਾ ਬੂਟਾ ਆ ਉਹ ਆਪਣਾ ਹਰਾ ਭਰਿਆ ਹੀ ਰਹੇਗਾ। ਜਿੱਦਾਂ ਹੁਣ ਆਪਣੇ ਆ ਦੁਪਹਿਰ ਖਿੜੀ ਦਾ ਬੂਟਾ ਹੈ, ਇਹਨੂੰ ਵੀ ਪਾਣੀ ਆਪਾਂ ਕਈ ਵਾਰ ਜ਼ਿਆਦਾ ਪਾ ਦਿੰਦੇ ਹਾਂ, ਇਹਦੇ ਵਿੱਚ ਵੀ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ, ਥੋੜ੍ਹਾ ਥੋੜ੍ਹਾ ਰੱਖ ਸਕਦੇ ਹਾਂ ਇਸ ਤਰ੍ਹਾਂ। ਤੇ ਇੱਧਰ ਆਪਣੇ ਦੂਸਰਾ ਲੱਗਿਆ ਹੋਇਆ, ਇਹਦੇ ਵਿੱਚ ਵੀ ਆਪਾਂ ਪਾ ਦਿਓ, ਇਹਦੀਆਂ ਜੜ੍ਹਾਂ 'ਚ ਚਲਾ ਜਾਏਗਾ। ਲਓ ਜੀ, ਆਪਣੇ ਦੀਵੇ ਚੰਗੀ ਤਰ੍ਹਾਂ ਸੁੱਕ ਗਏ ਨੇ, ਬਿਲਕੁਲ ਵੀ ਇਹਨਾਂ ਦੇ ਵਿੱਚ ਉਹ ਨਹੀਂ ਹੈਗੀ ਨਮੀ, ਤੇ ਬਿਲਕੁਲ ਇਹ ਸਾਫ਼ ਹੋ ਗਏ ਨੇ, ਨਾ ਹੀ ਤੇਲ ਵਗੈਰਾ ਇਹਨਾਂ 'ਚ ਰਿਹਾ ਵਾ। ਲਓ ਜੀ, ਇਹਨਾਂ ਨੂੰ ਹੁਣ ਆਪਾਂ ਸਟੋਰ ਕਰਦੇ ਹਾਂ, ਇਕੱਠੇ ਕਰ ਲਈਏ ਪਹਿਲਾਂ। ਦੀਵੇ ਆਪਣੇ ਬਿਲਕੁਲ ਚੰਗੀ ਤਰ੍ਹਾਂ ਨਾਲ ਸੁੱਕੇ ਹੋਏ ਹੋਣੇ ਚਾਹੀਦੇ ਨੇ। ਜੇ ਗਿੱਲੇ ਰਹਿ ਗਏ ਫਿਰ ਹਲਕੀ ਜਿਹੀ ਫੰਗਸ ਜਿਹੀ ਲੱਗ ਜਾਂਦੀ ਹੈ ਇਹਨਾਂ ਨੂੰ, ਉੱਲੀ। ਤੇ ਆਪਾਂ ਚੰਗੀ ਤਰ੍ਹਾਂ ਨਾਲ ਸੁਕਾ ਲਏ ਨੇ, 3-4 ਘੰਟੇ ਜਿਹੜੀ ਧੁੱਪ ਲਗਾ ਲਈ ਹੈ। ਲੋ ਜੀ, ਇੱਥੇ ਆਪਾਂ ਦੀਵਿਆਂ ਨੂੰ ਸਟੋਰ ਕਰਨ ਦੇ ਲਈ ਲਈ ਹੈ ਇੱਕ ਬੋਤਲ। ਬੋਤਲ ਨੂੰ ਆਪਾਂ ਕੀ ਕਰਨਾ ਹੈ, ਚੰਗੀ ਤਰ੍ਹਾਂ ਧੋ ਕੇ ਸੁਕਾ ਲੈਣਾ ਹੈ। ਤੇ ਬੋਤਲ ਦੇ ਵਿੱਚ ਨਾ ਆਪਾਂ ਇੱਥੋਂ ਇੱਥੋਂ ਆਪਾਂ ਕੱਟ ਲਾ ਲੈਣਾ ਹੈ। ਤੇ ਕੱਟ ਆਪਾਂ ਸਾਰੀ ਬੋਤਲ ਤੇ ਨਹੀਂ ਲਗਾਉਣਾ ਹੈਗਾ, ਤੇ ਬਸ ਆਪਾਂ ਉਹ ਕੱਟਣਾ ਵਾ ਇਹਨੂੰ, ਥੋੜ੍ਹਾ ਜਿਹਾ ਛੱਡ ਦੇਣਾ ਵਿੱਚ। ਲੋ ਜੀ, ਆਪਾਂ ਇਸ ਤਰ੍ਹਾਂ ਕੱਟ ਲਗਾ ਲਿਆ ਏ, ਤੇ ਤਾਂ ਜੋ ਆਪਾਂ ਦੀਵੇ ਸੌਖੇ ਤਰੀਕੇ ਨਾਲ ਵਿੱਚ ਪਾ ਸਕੀਏ। ਤੁਸੀਂ ਚਾਹੋ ਤਾਂ ਕਿਸੇ ਲਿਫਾਫੇ 'ਚ, ਭਾਂਡੇ 'ਚ ਪਾ ਸਕਦੇ ਹੋ। ਤੇ ਬੋਤਲ ਮੈਂ ਤਾਂ ਲਈ ਆ ਕਿਉਂਕਿ ਲੰਮੇ ਸਮੇਂ ਤੱਕ ਆ ਜਿਹੜਾ ਬੋਤਲ 'ਚ ਆਪਾਂ ਇਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ, ਇਹਦੇ ਵਿੱਚ ਕੋਈ ਗਰਦਾ ਨਹੀਂ ਪਵੇਗਾ ਤੇ ਜਗ੍ਹਾ ਵੀ ਇਹ ਘੱਟ ਹੀ ਘੇਰੇਗਾ। ਲਓ ਜੀ, ਆਪਾਂ ਇਹਨੂੰ ਸਟੋਰ ਕਰਦੇ ਹਾਂ ਦੀਵਿਆਂ ਨੂੰ।
ਜਿੰਨੇ ਕੁ ਆਪਣੇ ਹੋਣਗੇ, ਓਨੇ ਕੁ ਆਪਾਂ ਪਾ ਲਾਂਗੇ ਇਹਦੇ 'ਚ। ਬਾਕੀ ਜੇ ਤੁਹਾਡੇ ਕੋਲ ਇਸ ਤੋਂ ਵੱਡੀ ਬੋਤਲ ਹੈਗੀ ਆ ਤਾਂ ਉਹ ਵੀ ਲੈ ਸਕਦੇ ਹੋ ਤੁਸੀਂ। ਮੇਰੇ ਕੋਲ ਛੋਟੀ ਉਹ ਬੋਤਲ ਸੀ, ਤੁਸੀਂ ਵੱਡੀ ਬੋਤਲ ਲੈ ਸਕਦੇ ਹੋ। ਵੱਡੀ ਠੰਡੇ ਵਾਲੀ ਬੋਤਲ ਮਿਲ ਜਾਂਦੀ ਹੈ, ਉਹ ਵੀ ਲੈ ਸਕਦੇ ਹੋ ਤੁਸੀਂ। ਲਓ ਜੀ, ਇਸ ਪ੍ਰਕਾਰ ਆਪਾਂ ਸਾਰੇ ਦੀਵੇ ਵਿੱਚ ਪਾ ਲਏ ਨੇ ਬੋਤਲ ਦੇ। ਕੁਝ ਕੁ ਦੀਵੇ ਜਿਹੜੇ ਰਹਿ ਗਏ ਨੇ, ਉਹ ਆਪਾਂ ਕਿਸੇ ਹੋਰ ਬੋਤਲ 'ਚ ਐਡ ਕਰਕੇ ਰੱਖ ਲਵਾਂਗੇ। ਤੇ ਜਿਹੜੀ ਆਹ ਆਪਾਂ ਕੱਟਿਆ ਵਾ, ਇੱਥੇ ਆਪਾਂ ਲਗਾ ਦੇਵਾਂਗੇ ਜੀ ਚੇਪੀ। ਮੇਰੇ ਕੋਲ ਇਹ ਚੇਪੀ ਸੀ ਤੇ ਤੁਹਾਡੇ ਕੋਲ ਜਿਹੜੀ ਵੀ ਹੈਗੀ ਤੁਸੀਂ ਉਹ ਲਗਾ ਸਕਦੇ ਹੋ। ਜਦੋਂ ਵੀ ਤੁਸੀਂ ਵਰਤਣੇ ਆ, ਇਹਦੇ ਵਿੱਚੋਂ ਦੀਵੇ ਕੱਢ ਕੇ ਵਰਤ ਲਓ। ਲਓ ਜੀ, ਬਿਲਕੁਲ ਵੀ ਇਹਨਾਂ ਦੇ ਵਿੱਚ ਗਰਦਾ ਨਹੀਂ ਪਏਗਾ ਤੇ ਬਹੁਤ ਹੀ ਘੱਟ ਸਪੇਸ ਦੇ ਵਿੱਚ ਬੋਤਲ ਇਹ ਰੱਖੀ ਜਾਵੇਗੀ ਸਾਂਭ ਕੇ ਸਾਲ ਭਰ ਦੇ ਲਈ। ਤੇ ਵੀਡੀਓ ਵਧੀਆ ਲੱਗੀ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਐਂਡ ਵਿੱਚ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਜਾਂ ਬਲੌਗ ਦੇ ਨਾਲ। ਤਦ ਤੱਕ ਲਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।